ਜਾ ਰਹੀ ਹੈ ਸੰਗਤ ਦੁਆਰਾ। ਕਿੱਟਾਂ ਪੈਕ ਕੀਤੀਆਂ ਜਾ ਰਹੀਆਂ ਨੇ ਰਾਸ਼ਨ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ। ਦੇਖ ਰਹੇ ਹੋ ਤੁਸੀਂ, ਵੀਰ ਪਿੰਡ ਦੇ ਜਾਂ ਸਾਰੇ ਮਿਲ ਕੇ ਸੇਵਾ ਕਰੀ ਜਾਂਦੇ ਆ ਤੇ ਬੀਬੀਆਂ ਭੈਣਾਂ ਸਾਰੇ, ਛੋਟੇ ਛੋਟੇ ਬੱਚੇ, ਜਿਹੜਾ ਜਿੰਨੀ ਜਿਹਦੇ ਕੋਲੇ ਸੇਵਾ ਸਰਦੀ ਉਹ ਕਰਦਾ। ਤੇ ਪਰ ਦਾਨੀ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਆ, ਦਾਨੀ ਵੀਰ ਵੀ ਬਹੁਤ ਦਾਨ ਕਰ ਰਿਹਾ ਵੱਧ ਚੜ੍ਹ ਕੇ। ਛੋਟੇ ਛੋਟੇ ਬੱਚੇ ਸੇਵਾ ਕਰ ਰਹੇ, ਤੁਸੀਂ ਦੇਖ ਰਹੇ ਹੋ। ਤੇ ਅੱਗੇ ਦੇਖੋ ਆ ਤੁਸੀਂ, ਅੱਗੇ ਵੀ ਆਹ ਦੇਖੋ, ਬੱਚੇ ਛੋਟੇ ਛੋਟੇ ਆਟੇ ਦੀ ਸੇਵਾ ਕਰ ਰਹੇ ਆ। ਇਹ ਵੀਡੀਓ ਦਿਖਾਉਣ ਦਾ ਮਕਸਦ ਇਹ ਵੀ ਇਸ ਤਰ੍ਹਾਂ ਦੇਖੋ ਇੱਕ ਆ ਪੰਜਾਬ ਦੇ ਵਿੱਚ ਕਿਵੇਂ ਸਾਰੇ ਰਲ ਮਿਲ ਕੇ ਸੇਵਾ ਕਰਦੇ ਆ ਤੇ ਪ੍ਰਮਾਤਮਾ ਨੇ ਬਖਸ਼ ਦਿੱਤੀ ਆ, ਪ੍ਰਮਾਤਮਾ ਨੇ ਬਖਸ਼, ਸਾਡੇ ਗੁਰੂ ਪੀਰਾਂ ਦੇ ਸਿਧਾਂਤ ਆ, ਉਹਨਾਂ ਤੇ ਚੱਲ ਰਹੇ ਆ ਬੱਚੇ ਵੀ, ਬਜ਼ੁਰਗ ਵੀ। ਜੋ ਜਿਹੜੇ ਕੱਪੜੇ ਇਕੱਤਰ ਹੋਏ ਆ, ਬੀਬੀਆਂ ਭੈਣਾਂ ਪਹੁੰਚੀਆਂ ਇੱਥੇ, ਇਹ ਅਲੱਗ-ਅਲੱਗ ਸੈੱਟ ਤਿਆਰ ਕਰ ਰਹੀਆਂ ਵੀ ਕਿਉਂਕਿ ਇਕੱਠੇ ਜ਼ਿਆਦਾ ਹੋ ਗਏ, ਸੈੱਟ ਤਿਆਰ ਕਰ ਕਰਕੇ ਤੇ ਕੀਤੇ ਜਾ ਰਹੇ। ਤੇ ਇਹ ਵੀ ਬੇਨਤੀ ਕਰਾਂਗੇ ਪਿੰਡ ਦੇ ਵਿੱਚੋਂ ਜਿਹੜੇ ਹੋਰ ਬੀਬੀਆਂ ਭੈਣਾਂ ਪਹੁੰਚੋ, ਸੇਵਾ ਚੱਲ ਰਹੀ ਆ, ਲੰਗਰ ਪ੍ਰਸ਼ਾਦਾ ਇੱਥੇ ਬਣ ਰਿਹਾ ਹੈਗਾ, ਪਹੁੰਚਣ ਦੀ ਕੋਸ਼ਿਸ਼ ਕਰੋ। ਤੇ ਬਾਕੀ ਬਈ ਤੁਹਾਨੂੰ ਲੱਗ ਰਿਹਾ ਵੀ ਸੇਵਾ ਤਨੋਂ ਮਨੋਂ ਹੋ ਰਹੀ ਹੈ, ਵੀਡੀਓ ਦੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਵੀਰ ਹੋਰ ਵੀ ਸੇਵਾ ਕਰ ਰਹੇ ਆ ਹੜ੍ਹ ਪੀੜਤਾਂ ਵਾਸਤੇ, ਸੋ ਉਹਨਾਂ ਨੂੰ ਵੀਡੀਓ ਵੀ ਆ ਕਿ ਇਸ ਤਰ੍ਹਾਂ ਵੀ ਇੱਕ ਕਿੱਟ ਤਿਆਰ ਕੀਤੀ ਜਾਂਦੀ ਹੈ। ਕਿੱਟ ਦੇ ਵਿੱਚ ਕੱਪੜੇ ਅਲੱਗ ਤੋਂ ਆ, ਰਾਸ਼ਨ ਸਾਰਾ ਘਰ ਦਾ ਲਾ ਬਰਸ਼ ਤੋਂ ਲੈ ਕੇ ਪੇਸਟ ਡੱਬੀ ਤੱਕ, ਮੱਛਰ ਵਾਲੀਆਂ ਧੂਫਾਂ ਤੋਂ ਲੈ ਕੇ ਸਾਰਾ ਪੇਸਟ ਦਾ ਰਾਸ਼ਨ ਵਿੱਚ ਆ ਤੇ ਨਾਲ ਦੀ ਨਾਲ ਆਟੇ ਦੀਆਂ ਥੈਲੀਆਂ ਵਿੱਚ ਆ, ਉਹ ਸਾਰੀਆਂ ਚੀਜ਼ਾਂ ਪੈਕ ਕਰਕੇ ਰੱਖੀਆਂ ਜਾ ਰਹੀਆਂ ਨੇ। ਤੇ ਸੇਵਾਦਾਰਾਂ ਦਾ ਬਹੁਤ ਵੱਡਾ ਸਹਿਯੋਗ ਆ, ਸੇਵਾ ਕੋਈ ਤਨੋਂ ਮਨੋਂ ਕਰ ਰਿਹਾ, ਕੋਈ ਪੈਸੇ ਦੀ ਵਿਦੇਸ਼ਾਂ ਵਿੱਚ ਬੈਠੇ ਵੀਰ ਵੀ ਕਰ ਰਹੇ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਜਿੰਨੀ ਕੁ ਹੋ ਸਕਦੀ ਆ ਕਰ ਰਹੇ ਆ ਤੇ ਅ, ਪ੍ਰਮਾਤਮਾ ਜਿੰਨੀ ਲੈ ਰਿਹਾ ਸੇਵਾ। ਦੇਖੋ ਕਿੰਨੀ ਸਕੂਨ ਵਾਲੀ ਵੀਡੀਓ ਕੌਣ ਮਾਰ ਸਕਦਾ ਪੰਜਾਬੀਆਂ ਨੂੰ। ਦੇਖੋ ਜਦੋਂ ਇੰਨੇ ਲੋਕ ਖੜੇ ਹੋਣ, ਆਪਸ ਵਿੱਚ ਨਾਲ ਜੁੜ ਕੇ ਖੜੇ ਆ, ਦੇਖੋ ਇਸ ਤਰ੍ਹਾਂ ਕਿੱਟਾਂ ਤਿਆਰ ਕੀਤੀਆਂ ਜਾਂਦੀਆਂ, ਸਾਰੀਆਂ ਚੀਜ਼ਾਂ ਪੈਕ ਕਰਕੇ ਬਾਅਦ ਵਿੱਚ ਇੱਕ ਇਹਨਾਂ ਦੀ ਕਿੱਟ ਬਣਾਈ ਜੋ ਹਰੇਕ ਚੀਜ਼ ਦੇ ਵਿੱਚ ਲੋੜੀਂਦਾ। ਇੰਨੇ ਇੰਨੀ ਮੰਨ ਕੇ ਚਲੋ ਇੰਨੀਆਂ ਵੈਰਾਈਟੀਆਂ ਨੇ, ਪੰਜਾਹ ਸੱਠ ਬਣ ਜਾਂਦੀਆਂ ਨੇ ਜੀ, ਇੱਕੋ ਕਿੱਟ ਦੇ ਵਿੱਚ ਪੈਣੀਆਂ ਨੇ। ਇਹ ਕਿੱਟ ਪ੍ਰੋਪਰ ਰੈਡੀ ਹੋ ਜਾਂਦੀ ਆ। ਕੋਲਗੇਟ ਹੋ ਗਈਆਂ, ਡੱਬੀਆਂ ਹੋ ਗਈਆਂ, ਪੇਸਟ ਹੋ ਗਏ, ਰਾਸ ਹੋ ਗਏ, ਬਿਸਕੁਟ ਹੋ ਗਏ, ਦਾਲਾਂ ਹੋ ਗਈਆਂ, ਖੰਡ ਹੋ ਗਈ, ਨੂਣ ਹੋ ਗਿਆ, ਸਾਬਣ ਹੋ ਗਏ ਨਹਾਉਣ ਵਾਲਾ, ਕੱਪੜਿਆਂ ਵਾਲਾ, ਠੀਕ ਆ, ਭਾਂਡਿਆਂ ਵਾਲਾ ਵੀ ਸਾਬਣ, ਚੌਲ ਹੋ ਗਏ, ਹਰ ਚੀਜ਼। ਹਾਂ ਪੁੱਤ?
ਅਸੀਂ ਸਿੱਖਾਂ ਡੱਬੀਆਂ ਕਰਤੀਆਂ।
ਸੇਵਾ ਕਰਦੇ ਆ? ਇਹ ਤਾਂ ਕੱਲ ਦਾ ਬਹੁਤ ਕਰੀ ਜਾਂਦਾ ਸੇਵਾ ਮੁੰਡਾ।
ਹਾਂਜੀ।
ਹੁਣ ਸੀਖਾਂ ਵਾਲੀਆਂ ਡੱਬਿਆਂ ਦੀ ਸੇਵਾ ਕਰਦੇ ਆ। ਮਿਰਚ ਮਸਾਲਾ, ਨੂਣ ਮਿਰਚ, ਹਲਦੀ, ਪਕੌੜੇ, ਹੋਰ ਵੀ ਜਿਹੜਾ ਰਾਸ਼ਨ ਦੇਖੋ, ਤੇਲ ਤੂਲ ਹੋ ਗਿਆ, ਵੀ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਮਿਸ ਹੋਊਗੀ ਕਿੱਟ ਦੇ ਵਿੱਚ ਸਾਡੀ ਦੇ। ਘਿਓ ਹੋ ਗਏ, ਅਚਾਰ ਹੋ ਗਿਆ, ਅਚਾਰ ਦੇ ਡੱਬੇ ਪਏ ਆ। ਦੇਖੋ ਇਹ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਸੇਵਾ ਚੱਲ ਰਹੀ ਹੈ ਹੜ੍ਹ ਪੀੜਤਾਂ ਵਾਸਤੇ। ਬੀਬੀਆਂ ਭੈਣਾਂ ਇਕੱਤਰ ਹੋ ਕੇ ਆਈਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿਰਪਾ ਕਰੇ ਮਹਾਰਾਜ, ਮਿਹਰ ਭਰਿਆ ਹੱਥ ਰੱਖੇ ਇਹਨਾਂ ਤੇ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਮਿਹਨਤ ਕਰਨ ਤੇ ਇੱਕ ਦੂਜੇ ਦਾ ਸਹਾਰਾ ਬਣ ਕੇ ਖੜੇ ਰਹੀਏ। ਵੀਡੀਓ ਵਧੀਆ ਲੱਗੀ ਕਮੈਂਟ ਕਰੋ ਤੇ ਸ਼ੇਅਰ ਕਰੋ। ਧੰਨਵਾਦ।